ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਜਿਹੜੀ ਤੁਹਾਨੂੰ ਬੂਰੀ ਮੱਝ ਦਿਸੀ ਜਾਂਦੀ ਹੈ ਨਾ ਸਕਰੀਨ ਤੇ, ਬਹੁਤ ਜ਼ਿਆਦਾ ਚੰਗੀ, ਆਪਾਂ ਇਹ ਦਿਖਾਵਾਂਗੇ। ਪਹਿਲਾਂ ਤੋਰ ਤੂਰ ਕੇ ਦਿਖਾਵਾਂਗੇ, ਫਿਰ ਗੱਲਬਾਤ ਕਰਾਵਾਂਗੇ ਹਨਾ। ਬਹੁਤ ਚੰਗੀ ਮੱਝ ਹੈਗੀ, ਤੁਸੀਂ ਆਪ ਦੇਖੋਗੇ ਤੇ ਸ਼ੇਅਰ ਆਪਦੀ ਆਪ ਕਰੋਗੇ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਲੈ ਲੈ
ਤੇ ਆਜੋ ਆਪਾਂ ਬੂਰੀ ਮੱਝ ਪਹਿਲਾਂ ਤੋਰਦੇ ਹਾਂ, ਫਿਰ ਆਪਾਂ ਕੀ ਆ ਤੁਹਾਡੀ ਗੱਲਬਾਤ ਕਰਾਵਾਂਗੇ ਕਿਹੜੇ ਪਿੰਡੋਂ ਬਾਈ ਲੈ ਕੇ ਆਏ ਆ। ਤੇ ਲੈ ਵੀ ਮਿੱਤਰੋ, ਹੁਣ ਆਪਾਂ ਤੋਰ ਕੇ ਦਿਖਾਉਣੇ ਆ ਮੱਝ ਤੁਹਾਨੂੰ ਹਨਾ। ਤੁਸੀਂ ਮੱਝ ਦੇਖੋ ਪਹਿਲਾਂ, ਐਨ ਮੱਲਾਂ ਵਾਂਗੂ ਤੁਰਦੀ ਐ, ਸੂਈ ਸਵਾਈ ਮੱਝ ਐ। ਜਿਹੜਾ ਕਿ ਥਣ ਲੇਵਾ ਨਾ, ਉਹ ਤੁਸੀਂ ਆਪ ਦੇਖ ਲਓ, ਬਹੁਤ ਜ਼ਿਆਦਾ ਚੰਗੇ ਲੇਵੇ ਵਾਲੀ ਮੱਝ ਐ। ਜਿਵੇਂ ਤੁਸੀਂ ਦੇਖ ਲਓ ਵੀ ਚੰਗਾ ਮੱਲ ਤੁਰਦਾ ਹੁੰਦਾ ਨਾ, ਐਂ ਤੁਰਦੀ ਐ। ਬਹੁਤ ਚੰਗੇ ਪਿੱਠ ਪੁੜੇ ਵਾਲੀ ਮੱਝ ਐ ਮਿੱਤਰੋ। ਤੇ ਬੂਰੀ ਦੀ ਡਿਮਾਂਡ ਵੀ ਰਹਿੰਦੀ ਆ ਹਨਾ। ਖੜਾ ਲਾ ਮਾੜੀ ਜੀ। ਬੂਰੀ ਦੀ ਡਿਮਾਂਡ ਵੀ ਰਹਿੰਦੀ ਆ ਵੀ ਸਾਨੂੰ ਕੋਈ ਬੂਰੀ ਮੱਝ ਦਿਖਾਓ, ਤੇ ਅੱਜ ਤੁਹਾਨੂੰ ਆਪਾਂ ਬੂਰੀ ਮੱਝ ਮਿੱਤਰੋ ਦਿਖਾਤੀ। ਆਹ ਦੇਖ ਲਓ, ਬਹੁਤ ਜ਼ਿਆਦਾ ਚੰਗੀ, ਤੁਸੀਂ ਆਪ ਦੇਖ ਲਓ। ਤੇ ਬਾਕੀ ਆ ਚੰਗਾ ਦੁੱਧ ਪਾਊਗੀ, ਕਿਉਂਕਿ ਦੁੱਧ ਵਾਲਾ ਜਿਹੜਾ ਲੇਵਾ ਥਣ ਉਹ ਦੁੱਧ ਵਾਲਾ, ਤੇ ਸਿੰਗਾਂ ਦੀ ਬਹੁਤ ਜ਼ਿਆਦਾ ਸੋਹਣੀ ਆ, ਤੁਸੀਂ ਆਪ ਦੇਖੋਗੇ। ਮੋੜਦਾ ਕਰਾਂ, ਮੋੜ ਲਾ ਮੋੜ ਲਾ ਮੋੜ ਲਾ, ਦੇਖ ਝੱਟ ਜਮੀ ਨਹੀਂ ਮਾਂ ਦੀ ਧੀ, ਜਿਵੇਂ ਨਾ ਚੰਗਾ ਖਾਧਾ ਪੀਤਾ ਹੁੰਦਾ ਤੇ ਐਂ ਤੁਰਦੀ ਆ। ਦੇਖੋ, ਬਹੁਤ ਸੋਹਣੀ ਮੱਝ ਲੱਗੀ ਅੱਜ ਮੈਨੂੰ ਇਹ, ਤੇ ਤਾਂ ਕਰਕੇ ਤੁਹਾਡੇ ਵਾਸਤੇ ਆਪਾਂ ਇਹ ਲੈ ਕੇ ਆਏ ਹੈਗੇ। ਦੋਸਤੋ, ਚੰਗਾ ਪਸ਼ੂ ਪ੍ਰਮੋਟ ਕਰਨ ਦਾ
6 6 6 6।
ਫਰਜ਼ ਹੁੰਦਾ ਹੈਗਾ, ਆਪਾਂ ਤੁਹਾਨੂੰ ਦਿਖਾਉਣ ਵਾਲੇ ਹੁੰਨੇ ਹੈਗੇ। ਬਾਕੀ ਕਮੈਂਟ ਕਰਕੇ ਹਨਾ ਪਸੰਦ ਕਰਨਾ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਤੁਸੀਂ ਵੱਧ ਜਾਣਦੇ ਹੋ, ਤੁਸੀਂ ਦੱਸਣਾ ਹੁੰਦਾ ਪਸ਼ੂ ਬਾਰੇ ਵੀ ਕਿਵੇਂ ਲੱਗਿਆ ਸਾਨੂੰ। ਤੇ ਆਜੋ ਕਰਾਈਏ ਬਾਈਆਂ ਨਾਲ ਗੱਲਬਾਤ। ਇੱਕ ਹੋਰ ਦੱਸਦਾ ਵੀ ਸਾਰੇ ਮੱਝ ਜਿਹੜੀ ਨਾ ਦੇਖਣ ਨੂੰ, ਇੱਧਰ ਦੇਖੋ ਤੁਸੀਂ ਹਨਾ, ਤੇ ਦੇਖਣ ਵਾਲਿਆਂ ਦੀ ਭੀੜ ਹੈ ਜਿਹੜੀ ਉਹ ਲੱਗੀ ਹੋਈ ਹੈ। ਬਹੁਤ ਚੰਗੀ ਮੱਝ ਆ। ਬਾਕੀ ਸਾਰੇ ਦੇਖ ਲਓ ਤੁਸੀਂ ਹਨਾ, ਓਵਰਵਿਊ ਚੈੱਕ ਕਰਾ ਦੇਣਾ ਵੀ ਸਾਰੇ ਬੰਦੇ ਇਹਨੂੰ ਦੇਖਣ ਵਾਸਤੇ ਚੰਗਾ ਮੁੱਲ ਲਾਈ ਜਾਂਦੇ ਹੈਗੇ, ਠੀਕ ਹੈ। ਤੇ ਆਹ ਦੇਖ ਲਓ ਭੀੜ, ਤੁਸੀਂ ਆਪ ਦੇਖ ਸਕਦੇ ਹੋ, ਚੰਗੀ ਮੱਝ ਆ। ਬਾਕੀ ਸਕਰੀਨ ਤੇ ਤੁਹਾਨੂੰ ਨਾ ਦਿਸਦੀ ਹੋਵੇ ਹਨਾ, ਪਰ ਮੈਨੂੰ ਐਂ ਲੱਗਦਾ ਵੀ ਇਹ ਇਸੇ ਮੰਡੀ ਦੇ ਵਿੱਚੋਂ ਅੱਜ ਟੌਪ ਦੀ ਮੱਝ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤੂੰ ਆਪਦਾ ਨਾਮ ਦੱਸ।
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਸਤਪਾਲ। ਸਤਪਾਲ ਬਾਈ ਕਿਹੜੇ ਪਿੰਡੋਂ ਆਏ ਆ?
ਅਲੀ ਸ਼ੇਰ ਤੋਂ ਜੀ।
ਅਲੀ ਸ਼ੇਰ ਕਿਹੜਾ ਜ਼ਿਲ੍ਹਾ ਪੈ ਜਾਂਦਾ?
ਮਾਨਸਾ ਪੈਂਦਾ ਜੀ।
ਮਾਨਸਾ ਜ਼ਿਲ੍ਹਾ ਪੈ ਜਾਂਦਾ, ਠੀਕ ਹੈ ਗੱਲ।
ਹਾਂਜੀ।
ਤੇ ਇੱਕ ਗੱਲ ਦੱਸ ਵੀ ਇਹ ਜਿਹੜੀ ਮੱਝ ਹੈ ਤੇਰੀ ਹਨਾ, ਤੇ ਕਿੰਨੇਵੇਂ ਸੂਏ ਮੱਝ ਇਹ?
ਹਾਂ ਜੀ। ਦੂਜੇ ਸੂਏ ਜੀ।
ਯਾਰ ਮੈਨੂੰ ਤੀਜਾ ਲੱਗਦੀ ਆ, ਤੇ ਮੈਂ ਤਾਂ ਹੀ ਤੈਨੂੰ ਕਿਹਾ ਹੈਗਾ ਵੀ ਤੀਜੇ ਸੂਏ ਲੱਗੀ ਮੈਨੂੰ।
ਨਹੀਂ ਨਾ, ਦੂਜੇ ਸੂਏ ਸਾਡੀ ਘਰੋਂ ਝੋਟੀ ਪਾਲੀ ਹੋਈ ਹੈ ਜੀ।
ਅੱਛਾ ਅੱਛਾ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਾ ਜੀ ਨਾ।
ਠੀਕ ਹੈ ਗੱਲ ਮੇਰੀ। ਤੇ ਕਿੰਨਾ ਦੁੱਧ ਬਈ ਹੁਣ ਇਹ?
ਹੁਣ ਇਹ ਥੱਲੇ 15 ਲੀਟਰ ਹੈ ਜੀ ਇਸ ਟਾਈਮ ਜੀ। ਹਾਂ ਜੀ, ਹਫਤਾ ਹੋਇਆ ਜੀ।
ਠੀਕ ਹੈ। ਕਿੰਨੇ ਦਿਨਾਂ ਦੀ ਸੂਈ ਹੈ?
ਆ ਕੱਟਾ ਜੀ ਮਗਰ।
ਮਗਰ ਕੱਟਾ ਹਨਾ, ਤੇ ਕੱਟਾ ਕਾਲਾ ਦੋਸਤੋ, ਤੁਸੀਂ ਆਪ ਦੇਖ ਸਕਦੇ ਹੋ।
ਹਾਂ ਜੀ।
ਅੱਛਾ ਬਾਈ, ਫਿਰ ਕੀ ਮੁੱਲ ਕਰਦਾ ਇਸ ਮੱਝ ਦਾ?
ਮੁੱਲ ਤਾਂ ਜੀ 2.25 ਹੈ ਜੀ।
2.25।
ਹਾਂਜੀ।
ਤੇ ਕਿੰਨੇ ਲੱਗ ਗਏ, ਸਹੀ ਸਹੀ ਦੱਸ।
ਸਹੀ ਜੀ, ਪਹਿਲਾਂ ਪਿੰਡ ਸੀਗੀ ਉੱਥੇ 81 ਲੱਗ ਗਿਆ ਸੀਗਾ ਜੀ।
ਠੀਕ ਹੈ।
ਹਾਂ ਜੀ।
ਤੇ ਇੱਥੇ ਹੁਣ
ਇੱਥੇ ਵੀ 1.90 ਤੇ ਲੱਗ ਗਿਆ ਜੀ।
1.90 ਲੱਗ ਗਿਆ।
ਹਾਂ ਜੀ।
ਠੀਕ ਹੈ ਗੱਲ ਤੇਰੀ।
ਹਾਂ ਜੀ।
ਤੇ ਤੇਰਾ ਨੰਬਰ ਬੋਲ ਦੇ ਸੋਹਣਿਆ ਜੇ ਕਿਸੇ ਨੂੰ।
ਮੇਰਾ ਨੰਬਰ ਹੈਗਾ 62383 ਤੇ
ਹੁਣ ਦੁਬਾਰੇ ਬੋਲ ਦੇ।
97810 ਜੀ, 80092 ਜੀ।
ਠੀਕ ਹੈ ਬਾਈ। ਲੈ ਵੀ ਬਾਈ ਥੋੜਾ ਜਿਹਾ ਨਾ ਕੀ ਹੈ ਵੀ ਭੁੱਲ ਗਿਆ ਕਹਿਣ ਤੋਂ ਭਾਵ ਵੀ।
ਗਰਮੀ ਨੇ ਸੁਰਤ ਬਦਲਾਈ ਵੀ ਸਾਡੀ ਜੀ।
ਠੀਕ ਹੈ ਗੱਲ। ਕਾਰਨ ਇਹ ਹੈ ਕਿ ਮੱਝ ਬਹੁਤ ਚੰਗੀ ਆ ਤੇ ਵਾਰੀ-ਵਾਰੀ ਤੋਰ ਕੇ ਪਸ਼ੂ ਦਿਖਾਉਣਾ ਬਹੁਤ ਔਖਾ ਹੁੰਦਾ। ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਵੀਰ ਮੇਰੇ ਹਨਾ। ਇਹ ਇੱਕ ਆਪਾਂ ਨਿੱਕੀ ਜੀ ਜਿਹੜੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਚੰਗਾ ਪਸ਼ੂ ਦਿਖਾਉਣ ਦੀ, ਜਿਹੜਾ ਕਿ ਤੁਹਾਨੂੰ ਘਰ ਬੈਠਿਆਂ ਨੂੰ ਦਿਖਾ ਦਈਏ ਹਨਾ। ਇਹੋ ਜਿਹੇ ਪਸ਼ੂ ਆ ਜਿਹੜੇ ਉਹ ਮੰਡੀਆਂ ਤੇ ਆਉਂਦੇ ਆ ਤੇ ਇੰਨੇ ਇੰਨੇ ਮੁੱਲ ਲੱਗਦੇ ਆ। ਇਹ ਬਾਕੀ ਮੈਂ ਇੱਕ ਗੱਲ ਹੋਰ ਕਹਿਦਾ ਵੀ ਇੰਨਾ ਰੇਟ ਲੱਗਿਆ ਹੋਇਆ ਤੇ ਇਹ ਕੋਈ ਮਤਲਬ ਗੱਪ ਵਾਲੀ ਗੱਲ ਨਹੀਂ ਹੈਗੀ। ਠੀਕ ਹੈ ਦੋਸਤੋ, ਧੰਨਵਾਦ। ਜਿੰਨੇ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ, ਤੁਹਾਡਾ ਸਾਰੇ ਵੀਰਾਂ ਦਾ ਪਤਾ ਹੈ ਦਿਲੋਂ ਧੰਨਵਾਦ ਕਰਦੇ ਹਾਂ।